ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਖੋਖਰੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ।
ਹਾਂਜੀ, ਹਾਂਜੀ।
ਠੀਕ ਆ ਵੀਰੇ, ਤਹਿਸੀਲ ਵੀ ਗੁਰਦਾਸਪੁਰ। ਵੀਰ ਹੋਣਾਂ ਕੋਲ ਦੋ ਨਗੀਨੇ ਆ ਵੀਰ ਜੀ, ਦੋਵੇਂ ਹੀ ਜਿਹੜੇ ਨਗੀਨੇ ਆ ਟੌਪ ਦੇ। ਬਾਕੀ ਵੀਰ ਜੀ, ਜਿਹੜੇ ਚੈਨਲ ਨੂੰ ਵੇਂਹਦੇ ਆ ਵੀਰ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਆਓ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰੇ, ਠੀਕ ਠਾਕ?
ਵਧੀਆ ਵਧੀਆ, ਹੋਰ ਕਰਨ ਭਾਈ ਠੀਕ ਠਾਕ?
ਹਾਂਜੀ, ਵਧੀਆ ਵੀਰੇ, ਵਧੀਆ ਵਧੀਆ। ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਵੀਰ ਜੀ, ਖੋਖਰ ਰਾਜਪੂਤਾਂ।
ਹਾਂਜੀ, ਹਾਂਜੀ।
ਜ਼ਿਲ੍ਹਾ ਵੀ ਗੁਰਦਾਸਪੁਰ।
ਠੀਕ ਹੈ ਵੀਰੇ।
ਤਹਿਸੀਲ ਵੀ ਗੁਰਦਾਸਪੁਰ।
ਠੀਕ ਹੈ ਵੀਰੇ, ਅੱਜ ਦੋ ਨਗੀਨੇ ਲਿਆਂਦੇ, ਪਰ ਦੋਵੇਂ ਹੀ 20 ਵਰਗੇ।
ਹਾਂਜੀ, ਹਾਂਜੀ, ਬਿਲਕੁਲ।
ਵੇਖੋ ਵੀਰ ਜੀ, ਅਸਲ ਨੀਲੀ ਰਾਵੀ ਦੀ ਝੋਟੀ ਵੀਰ ਹੋਣਾਂ ਲਿਆਂਦੀ ਆ।
ਝੋਟੀ ਆ ਵੀਰ ਜੀ।
ਵੱਡੀ ਝੋਟੀ।
ਸਾਰੀਆਂ ਨਿਸ਼ਾਨੀਆਂ, ਮੇਲੇ ਖੇਡਣ ਵਾਲੀ ਆ, ਭਾਵੇਂ ਕਰਮਾਂ ਵਾਲੀ ਕੰਪੀਟੀਸ਼ਨ ਚ ਪਾ ਦਿਓ, ਜਿੱਥੇ ਮਰਜ਼ੀ ਪਾ ਦਿਓ। ਸਹੀ ਗੱਲ ਆ।
ਪੂਰਾ
ਵੀਰ ਜੀ, ਦੂਜਾ ਸੂਆ ਜੇ।
ਹਾਂਜੀ।
ਕੱਲ ਦੀ ਸੂਈ ਜੇ।
ਠੀਕ ਆ ਜੀ।
8 ਕਿਲੋ ਬੋਲਾ ਤਿਆਰ ਜੇ ਹੁਣ।
ਠੀਕ ਆ, ਹਾਂਜੀ ਹਾਂਜੀ, ਬਿਲਕੁਲ ਵੀਰ ਜੀ, ਸਹੀ ਗੱਲ ਆ। ਬਾਕੀ ਵੀਰ ਜੀ, ਥਣ ਵੇਖੋ ਵੀਰ ਜੀ।
ਬਹੁਤ ਨੰਬਰ ਲੱਗੀ ਜੇ ਇਹਨੂੰ।
ਠੀਕ ਆ ਵੀਰੇ।
ਹਾਂਜੀ।
ਬਾਕੀ ਵੀਰ ਜੀ, ਇੱਥੇ ਆਓ, ਆਪਣੀ ਤਸੱਲੀ ਕਰੋ, ਤੁਹਾਡਾ ਫਰਜ਼ ਆ ਪੈਸੇ ਦੇਣੇ।
ਕਰੋ ਵੀਰ ਜੀ, ਸੂਣ ਵਾਲੀ ਦੇ ਥਣ ਚੈੱਕ ਕਰਕੇ।
ਬਿਲਕੁਲ ਬਿਲਕੁਲ, ਗੱਭਣ ਚੋ ਕੇ ਬਿਲਕੁਲ ਵੀਰੇ, ਤੋਰਿਓ ਵੀਰੇ ਖੋਲ ਕੇ।
ਵੀਰ ਜੀ, ਚੋ ਕੇ ਕਰੋ।
ਦੇਖੋ ਵੀਰੇ, ਮਗਰ ਬੱਚਾ ਹੀ ਬਹੁਤ ਸੋਹਣਾ ਪਾਇਆ ਕਰਮਾਂ ਵਾਲੀ ਦੇ ਮਗਰ।
ਕੱਟਾ ਵੀਰ ਜੀ, ਆਹ ਸਿੰਗ ਵੇਖੋ ਵੀਰ ਜੀ, ਮੂੰਹ।
ਸਹੀ ਗੱਲ ਆ, ਨਿੱਕਾ ਨਿੱਕਾ ਸਿੰਗ ਲੱਗਾ।
ਸਾਰੀਆਂ ਨਿਸ਼ਾਨੀਆਂ ਵੀਰ ਜੀ।
ਨਗੀਨਾ, ਨਗੀਨਾ।
ਸਾਰੀਆਂ ਨਿਸ਼ਾਨੀਆਂ ਲਈ ਜੀ।
ਇਹ ਸ਼ਾਹ ਜੀ ਫਿਰ ਕਿੱਧਰੋਂ ਕੱਢਿਆ?
ਇਹ ਇੱਧਰੋਂ ਵੀਰ ਜੀ ਲਿਆਂਦਾ ਜੀ।
ਅੱਛਾ ਅੱਛਾ, ਠੀਕ ਹੈ ਵੀਰੇ। ਵੇਖੋ ਵੀਰ ਜੀ ਝੋਟੀ।
ਇਹ ਬਾਰਡਰ ਏਰੀਏ ਦੀ ਵੀਰ ਜੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਦੇਖੋ ਵੀਰੇ ਝੋਟੀ, ਤੋਰ ਦੋ ਵੀਰੇ, ਲੰਮੀ ਤੋਰ ਦੋ। ਥਣ ਥੁਣ ਬਹੁਤ ਵਧੀਆ ਲੱਗਾ ਕਰਮਾਂ ਵਾਲੀ ਨੂੰ, ਅਸਲ ਨੀਲੀ ਆ। ਇੱਥੇ ਖਿਲਾਰ ਲਿਓ ਵੀਰੇ।
ਨਿਸ਼ਾਨੀਆਂ ਵੇਖੋ ਵੀਰ ਜੀ।
ਵੇਖੋ ਵੀਰ ਜੀ ਨਿਸ਼ਾਨੀਆਂ।
ਵੇਖੋ ਦੁੱਧ ਵਾਲੀਆਂ।
ਇੱਥੇ ਵੀਰੇ ਖਿਲਾਰ ਲਿਓ। ਵੇਖੋ ਵੀਰੇ ਝੋਟੀ, ਨਖਰਾ ਨਖਰਾ ਫੁੱਲ ਆ, ਰਾਜੀ ਰੂਜੀ ਫੁੱਲ ਆ, ਸਾਂਭੀ ਕਿੰਨੇ ਵੀਰ ਭਰਾ ਨੇ, ਬਹੁਤ ਚੰਗੀ।
ਵੀਰ ਜੀ, ਚੱਡੇ ਤੇ ਨਾਰਾਂ।
ਬਹੁਤ ਸੋਹਣੀ ਵੀਰੇ, ਵੇਖੋ ਥਣ, ਬਹੁਤ ਸੋਹਣੀ ਝੋਟੀ ਨੀਲੀ ਰਾਵੀ ਦੀ, ਅਸਲ ਚੀਜ਼ ਆ। ਬਾਕੀ ਵੀਰੇ ਦੁੱਧ ਦਾ ਚੰਗਾ ਚਵਾਈ ਜਾਊਗਾ ਨਾ, ਸੇਵਾ ਕੋਈ।
ਵੀਰ ਜੀ, ਇਹਨੇ ਪਹਿਲੇ ਸੂਏ 13 ਕਿਲੋ ਦੁੱਧ ਪਾਇਆ ਜੇ।
ਠੀਕ ਆ, ਠੀਕ ਆ।
15 ਕਿਲੋ ਦੁੱਧ ਪਾ ਦੇਗੀ।
ਇਹ ਤੇ ਗੱਲ ਹੈਗੀ ਵੀਰੇ।
ਝੋਟੀ ਵੀਰ ਜੀ ਦੁੱਧ ਵਾਲੀ ਹੈ ਜੀ।
ਹਾਂਜੀ, ਹਾਂਜੀ, ਹਾਂਜੀ। ਗਾੜੀ ਵੱਡੀ ਵੈੜ।
ਅੱਗੇ ਆ ਗਈ ਵੀਰ ਜੀ ਦੂਜਾ ਸੂਆ ਵੈੜ।
ਵੇਖੋ ਵੀਰ ਜੀ, ਇਹ ਵੀ ਕਰਮਾਂ ਅੱਜ ਲਿਆਂਦੇ ਵੀਰ ਹੋਣਾਂ ਨਗੀਨੇ ਹੀ ਆ।
ਨਗੀਨਾ ਵੱਛੀ ਵੀਰ ਜੀ, ਵੇਖੋ ਕੱਦ ਵਜਨ ਵੇਖੋ ਵੱਛੀ ਦਾ।
ਇਹ ਵੀਰੇ ਗੱਭਣ ਆ?
ਵੀਰ ਜੀ ਗੱਭਣ, ਹਫਤਾ ਲੈ ਜੇ।
ਅੱਛਾ ਜੀ।
ਪੂਰੀ ਵੱਛੀ ਵੇਖੋ ਵੀਰ ਜੀ ਕਿੰਨੀ ਬਣੀ
ਵੀਰ ਜੀ, ਫੁੱਲ ਵੱਡੀ ਆ, ਫੁੱਲ ਫੁੱਲ ਕੱਦ ਵਜਨ ਵਾਲੀ ਆ।
ਜਰਸੀ ਵੀਰ ਜੀ।
ਜਰਸੀ ਵਾਲੇ, ਹਾਂਜੀ, ਸਹੀ ਗੱਲ ਆ ਵੀਰੇ। ਦੁੱਧ ਦੱਧ ਵੀ ਕਰਮਾਂ ਵਾਲੀ ਚੰਗਾ ਭਰਾਈ ਆ।
ਦੁੱਧ ਵੀਰ ਜੀ ਪਹਿਲਾਂ ਨੇ ਪਾਇਆ ਅੱਗੇ 25 ਕਿਲੋ।
ਅੱਛਾ ਜੀ।
ਅੱਗੇ ਐਤਕੀ ਪਾ ਜੇਗੀ 30 ਦੇ ਲਾਗੇ ਚਾਗੇ।
ਇਹ ਤੇ ਗੱਲ ਹੈਗੀ ਵੀਰੇ, ਬਾਕੀ ਸੇਵਾ।
ਵੱਡੀ ਵੈੜ ਜੇ ਵੀਰ ਜੀ, ਏਡੀ ਗਾਂ ਨੇ ਦੁੱਧ ਕੱਢਣਾ।
ਹਾਂਜੀ ਹਾਂਜੀ, ਬਿਲਕੁਲ ਵੀਰੇ, ਸਹੀ ਗੱਲ। ਦੱਸਣ ਡਈ ਕਰਮਾਂ ਵਾਲੀ ਕਿ ਮੈਂ ਹੈਗੀ ਆ।
ਹਾਂਜੀ।
ਬਾਕੀ ਵੀਰੇ ਖੋਲ ਕੇ ਤੋਰ ਦਿਓ। ਵੇਖੋ ਵੀਰੇ, ਵੱਡੀ ਵੈੜ ਆ ਫੁੱਲ।
ਫੁੱਲ ਸਾਈਜ਼ ਵੀਰ ਜੀ।
ਬਰੀਡ ਬਰੂਡ
ਥਣ ਫੁੱਲ ਆ। ਵੇਖੋ ਵੀਰ ਜੀ ਕਿੱਦਾਂ ਦਾ ਲੱਗਾ ਜੇ, ਨੋਕ ਵਾਲਾ ਥਣ ਲੱਗਾ ਜੇ।
ਥਣ ਵੀ ਅਸਲ ਥਣ ਲੱਗਾ, ਵੇਖੋ। ਵੇਖੋ ਵੀਰੇ, ਵੱਡੀ ਵੈੜ।
ਛੱਡ ਵੀਰ ਜੀ, ਹੁਣ ਨਹੀਂ ਵੱਛੀ ਕਰਨ, ਜਦੋਂ ਪੂਰੀ ਲੱਗ ਆ ਗਈ ਤਾਂ ਵੀਰ ਜੀ ਮੈਟ ਥੱਲੇ ਸੁੱਟਣਾ ਪੈਣਾ ਜੀ।
ਸਹੀ ਗੱਲ ਆ ਵੀਰੇ। ਵੇਖੋ ਵੀਰੇ, ਵੱਡੀ ਵੈੜ ਆ ਫੁੱਲ ਕਰਮਾਂ ਵਾਲੀ। ਥੱਲੇ ਵੀ ਰੰਗ ਭਾਗ ਬਹੁਤ ਵਧੀਆ ਹੈ ਤੇ ਕਰਮਾਂ ਵਾਲੀ ਖੁੱਲੂਗੀ।
ਵੀਰੇ ਨਗੀਨੇ ਅੱਜ ਪਾਏ ਤੇ ਦੋ ਹੀ ਆ, ਪਰ ਨਜ਼ਾਰਾ ਆ ਗਿਆ ਵੀਡੀਓ ਬਣਾਉਣ ਦਾ ਵੀ।
ਨਗੀਨਾ ਨਗੀਨੇ ਵੀਰ ਜੀ। ਹਾਂਜੀ ਵੀਰ ਜੀ।
ਵੇਖੋ ਵੀਰੇ, ਵੱਡੀਆਂ ਵੱਛੀਆਂ, ਵੱਡੀ ਨੀਲੀ ਰਾਵੀ ਦੀ ਝੋਟੀ ਵੀਰ ਹੋਣਾਂ, ਰੇਟ ਵੀ ਬਿਲਕੁਲ ਛੋਟਾ ਜਿਹਾ।
ਰੇਟ ਵੀਰ ਜੀ ਪਹਿਲੇ ਫੋਨ ਤੇ ਜਰਾ ਮਾਲ ਜਾਏ, ਪਹਿਲੀ ਵੀਡੀਓ ਪਹਿਲੇ ਫੋਨ ਤੇ ਜਾਏ ਮਾਲ।
ਸਹੀ ਗੱਲ ਹੈ ਵੀਰੇ। ਇਹ ਵੀਰੇ ਕਿੰਨਾ ਕੁ ਦਿਨ ਲੈ ਜੂ ਹਲੇ?
ਜੈ ਵੀਰ ਜੀ।
ਵੀਰ ਜੀ ਹਫਤਾ ਕੱਢ ਜੇਗੀ ਪੂਰਾ ਵੱਛੀ ਹੈ।
ਹਾਂਜੀ, ਇਹ ਤੇ ਗੱਲ ਹੈਗੀ ਵੀਰੇ।
ਹਾਂਜੀ ਵੀਰ ਜੀ, ਇਹੋ ਜਿਹੀਆਂ ਵੱਛੀਆਂ ਦਾ ਤਾਂ ਲੋਕੀ ਲੱਖ ਲੱਖ ਮੁੱਲ ਕਰਦੇ, ਪਰ ਅਸੀਂ ਲੱਖ ਨਹੀਂ ਕਰਨਾ ਮੁੱਲ, ਜਾਇਜ਼ ਹੀ ਦੇ ਦੇਣੀ ਆ।
ਵੀਰੇ ਫਿਰ ਇਹਦਾ ਰੇਟ ਆਪਾਂ ਕਰ ਲਈਏ ਜੇ। ਹਾਂਜੀ, ਕਿੰਨੇ ਦੀ ਵੀਰੇ?
ਦੇ ਦਈਏ 85 ਦੀ।
ਵੇਖ ਲਓ ਵੀਰ ਜੀ, ਕਰਦੀ ਹੈ ਵੈਸੇ ਵੱਛੀ ਤੇ ਵੱਡੀ ਆ।
ਵੀਰ ਜੀ, 80,000 ਦੀ ਦੇ ਦਾਂਗੇ।
ਲਓ ਜੀ, 80,000 ਦੀ ਵੱਛੀ ਵੀਰੇ, ਵੱਡੀ ਫੁੱਲ ਵੇਖੋ।
ਜੇ ਹੋਰ ਕਹਿੰਦੇ ਆ ਵੀਰ ਜੀ, ਹੋਰ ਜਾਇਜ਼ ਕਰ ਦਿੰਦੇ ਆ,
ਕਰ ਦੋ ਫਿਰ ਵੀਰ ਜੀ, ਇੱਕੋ ਵਾਰੀ ਕਰ ਦੋ ਛੋਟ ਹੀ।
75,000 ਦੀ ਵੀਰ ਜੀ ਦੇ ਦਾਂਗੇ।
ਲਓ ਜੀ,
ਹਾਂ,
ਛੋਟ ਹੀ ਹੋਣੀ ਆ ਬਾਈ।
75,000 ਦੀ ਛੋਟ ਹੀ ਹੋਣੀ ਵੀਰ ਹੋਣੀ ਆਂਦੇ।
ਛੋਟ ਹੀ ਹੋਏਗੀ 75,000 ਚ।
ਬਾਕੀ ਵੱਡੀ ਵੱਛੀ ਆ ਫੁੱਲ, ਵੇਖੋ ਕਰਮਾਂ ਵਾਲੀ, ਸੀਲ ਸੂਲ ਵੀ ਫੁੱਲ ਆ।
ਨਗੀਨਾ ਨਗੀਨਾ ਪੀਸ ਆ ਵੀਰ ਜੀ,
ਨਗੀਨੇ ਨਗੀਨੇ ਲਿਆਂਦੇ ਹੀ ਅੱਜ ਵੀਰ ਜੀ ਨਗੀਨੇ ਦੇ।
ਚੰਗੇ ਦੁੱਧ ਰਿਕਾਰਡ ਵਾਲੀ ਹੈ ਵੀਰ ਜੀ।
ਠੀਕ ਆ ਵੀਰੇ,
ਦੂਜਾ ਸੂਆ ਜੇ ਆਪਕੀ ਪਿਓਰ ਗਰੰਟਰ।
75,000 ਦੀ ਵੀਰ ਹੁਣੀ ਆਂਦੇ ਦੇ ਦਾਂਗੇ। ਬਾਕੀ ਵੀਰੇ ਆ ਨੀਲੀ ਰਾਵੀ ਦੀ ਝੋਟੀ ਆ, ਬਹੁਤ ਸੋਹਣੀ ਕਰਮਾਂ ਵਾਲੀ। ਵੇਖੋ ਕੀ ਰੰਗ ਭਾਗ ਲਾਏ ਰੱਬ ਨੇ, ਕੱਲੀ ਬਹਿ ਕੇ ਬਣਾਈ ਆ। ਵੇਖੋ ਥਣ ਥੁਣ ਬਹੁਤ ਵਧੀਆ। ਬਾਕੀ ਵੀਰੇ ਆਪਣਾ ਐਡਰੈਸ ਦੱਸ ਦਿਓ।
ਵੀਰ ਜੀ, ਜ਼ਿਲ੍ਹਾ ਆਪਣਾ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ, ਪਿੰਡ ਖੋਖਰ ਰਾਜਪੂਤਾਂ, ਦਬੂਲੀ ਖੋਖਰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰੇ, ਆਪਣਾ ਮੋਬਾਈਲ ਨੰਬਰ?
ਨੰਬਰ ਆਪਣਾ 97790 69617।
ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।